ਮੈਨੂੰ ਤਾਂ ਘਰ ਲੈਣਾ ਔਖਾ ਹੋ ਗਿਆ। ਕਿਤੋਂ ਦਾ ਮਾਇਆ ਨੇ ਫੋਨ ਕਰਿਆ, ਕਹਿੰਦੀ ਮੈਂ ਤਾਂ ਬਾਹਲੀ ਔਖੀ ਹੈਗੀ, ਮੈਨੂੰ ਤਾਂ ਕਿਸੇ ਲੋਟ ਕਹਿੰਦੀ ਕਿਰਾ ਉਹਨਾਂ ਨੂੰ ਕਹਿ ਕੇ ਤੇ ਮੈਨੂੰ ਤਾਂ ਕਿਰਾ ਇੱਥੋਂ ਕੱਢ ਕੇ ਲੈ ਕੇ ਜਾਓ। ਮੈਨੂੰ ਤਾਂ ਕਹਿੰਦੀ ਜੇਲ੍ਹ ਵਾਲਾ ਕੰਮ ਹੋਇਆ ਪਿਆ ਹੈਗਾ। ਹੁਣ ਕਹਿਨੀ ਆ ਭਾਈ ਜਾ ਕੇ ਆਪਦੀ ਬੇਬੇ ਨੂੰ ਲਿਆਓ।
ਲੈ ਭੂਆ, ਮੱਥਾ ਟੇਕਦਾ ਭੂਆ।
ਜਿਉਂਦਾ ਰਹਿ ਭਾਈ, ਹੋ ਠੀਕ ਠਾਕ ਹੈ ਭਾਈ?
ਹਾਂ, ਠੀਕ ਹੈ ਭੂਆ।
ਬੇ ਭਾਈ।
ਭੂਆ ਫੋਨ ਫੋਨ ਕਰੀ ਨਹੀਂ ਤੀ ਕੋਈ।
ਬੇ ਭਾਈ ਕਿਹੜੇ ਫੋਨ? ਆਪਦੀ ਮਾਂ ਦੀ ਤਾਂ ਕੋਈ ਬਾਰ ਸਾਰ ਲੈ ਲਿਆ ਕਰੋ, ਬਿਰਕ ਤਿੜਕ ਲੈ ਲਿਆ ਕਰੋ। ਤੂੰ ਤਾਂ ਕਿਹੜਾ ਆਪਦੀ ਮਾਂ ਨੂੰ ਘਰੋਂ ਕੱਢ ਕੇ ਮੁੜ ਕੇ ਹੁਣ ਕੋਈ ਮੋਹਰਾ ਪਤਾ ਹੀ ਨਹੀਂ ਲੈਂਦੇ ਵੀ ਮਰਦੀ ਆ ਕਿ ਜਿਉਂਦੀ ਆ।
ਭੂਆ ਤੈਨੂੰ ਭੂਆ ਕਮਲੀ, ਤੈਨੂੰ ਕੌਣ ਕਹਿੰਦਾ ਹੈ ਵੀ ਮੇਰੀ ਮਾਂ ਨੂੰ ਮੈਂ ਘਰੋਂ ਕੱਢਿਆ?
ਲੈ
ਉਹਨੇ ਤਾਂ ਸਾਨੂੰ ਘਰੋਂ ਕੱਢਿਆ, ਸਾਨੂੰ ਸਾਡਾ ਤਾਂ ਕਾਲਜਾ ਵੱਢ ਕੇ ਲਈ ਉਹ ਸੱਤ ਕਿੱਲੇ ਲੈ ਗਈ।
ਤੇਰੇ ਘਰੋਂ ਹੀ ਕੱਢਿਆਗਾ। ਸੱਤ ਕਿੱਲੇ ਲੈ ਗਈ?
ਹਾਂ, ਸੱਤ ਕਿੱਲੇ ਲੈ ਗਈ, ਤਿੰਨ ਹਿੱਸੇ ਪਾ ਲਏ, ਸੱਤ ਕਿੱਲੇ ਮੇਰੇ, ਸੱਤ ਕਿੱਲੇ ਮੇਰੇ ਭਰਾ ਸੁਖਦੀਪ ਦੇ ਤੇ ਸੱਤ ਕਿੱਲੇ ਮੇਰੀ ਮਾਂ ਦੇ।
ਅੱਛਾ।
ਹਾਂ, ਦੇਖ ਲੈ।
ਆ ਜ਼ਮੀਨਾਂ ਦੇ ਜੱਬ ਹੋਏ ਰਹਿੰਦੇ ਨੇ ਭਾਈ ਜੱਟਾਂ ਦੇ ਤਾਂ, ਉਹੀ ਗੱਲ ਮੰਗੂ ਆ ਜ਼ਮੀਨ ਦਾ ਉਹਨਾਂ ਨੂੰ ਬਾਹਲੇ ਪਿੱਟਣੇ ਪਾਉਂਦੀ ਆ ਜ਼ਿਮੀਂਦਾਰਾਂ ਨੂੰ, ਜੱਟਾਂ ਨੂੰ ਤਾਂ।
ਭੂਆ, ਮੇਰੀ ਗੱਲ ਸੁਣ ਲੈ, ਆ ਜ਼ਮੀਨ ਦੇ ਪਿੱਟਣੇ ਤਾਂ ਹੁਣ ਛੇਤੀ ਨਿਬੜ ਜਾਣਗੇ। ਉਹ ਇੱਧਰਲੇ ਪਾਸੇ ਤਾਂ ਆਪਣੇ ਥਰਮ ਲਾ ਕੇ ਦਿੱਤੇ ਇੱਕ ਵੱਡਾ, ਇੱਧਰਲੇ ਪਾਸੇ ਸੀਮਿੰਟ ਦੀ ਫੈਕਟਰੀ ਆ ਗਈ। ਉਹ ਆਪਣੇ ਪਿੰਡ ਦੀ ਜ਼ਮੀਨ ਦਾ ਤਾਂ ਹੁਣ ਮੈਨੂੰ ਲੱਗਦਾ ਛੇਤੀ ਕੰਮ ਨਿਬੜ ਜੂਗਾ।
ਨਿਬੜੇ ਹੀ ਪਿਆ ਇਹ ਤਾਂ।